ਬਠਿੰਡਾ ਜ਼ਿਲ੍ਹੇ ਦੇ ਅੰਦਰ ਹੋਇਆ ਅੱਜ ਐਨਕਾਊਂਟਰ, ਏਕੇ ਸੰਤਾਲੀ ਵੀ ਕੀਤੀ ਗਈ ਬਰਾਮਦ, ਪੰਜ ਨੂੰ ਕੀਤਾ ਗ੍ਰਿਫਤਾਰ ਅਤੇ ਛੇਵਾਂ ਹੋਇਆ ਜ਼ਖਮੀ, ਹਸਪਤਾਲ ਵਿਖੇ ਜੇਰੇ ਇਲਾਜ। ਮਾਮਲਾ ਪਿਛਲੇ ਦਿਨੀ ਇੱਕ ਹੋਟਲ ਦੇ ਵਿੱਚ ਕੀਤੀ ਗਈ ਲੁੱਟ ਦਾ, ਜਿਸ ਦੇ ਵਿੱਚ ਦੋ ਫੌਜੀ ਜਵਾਨ ਵੀ ਇਹਦੇ ਵਿੱਚ ਸ਼ਾਮਲ। ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀ ਭੁੱਚੋ ਵਿਖੇ ਇੱਕ ਹੋਟਲ ਦੇ ਵਿੱਚ ਏਕੇ ਸੰਤਾਲੀ ਦੀ ਨੋਕ ਦੇ ਉੱਤੇ ਇੱਕ ਹੋਟਲ ਦੇ ਵਿੱਚ ਲੁੱਟ ਕੀਤੀ ਗਈ ਸੀ ਤੇ ਇਸ ਸੰਬੰਧੀ ਥਾਣਾ ਕੈਂਟ ਵਿਖੇ ਬਠਿੰਡਾ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਅੱਜ ਪੁਲਿਸ ਨੂੰ ਸੂਹ ਮਿਲੀ ਕਿ ਇਹ ਵਿਅਕਤੀ ਨੇ, ਜਿਹੜੇ ਛੇ ਵਿਅਕਤੀ ਨੇ, ਇਹ ਆਪਣਾ ਭੁੱਚੋ ਦੇ ਏਰੀਏ ਦੇ ਵਿੱਚ ਕਿਤੇ ਨਾ ਕਿਤੇ ਆਪਣਾ ਘੁੰਮ ਰਹੇ ਹਨ, ਜਿਸ ਨੂੰ ਲੈ ਕੇ ਆਪਾਂ ਇਸ ਦੇ ਮਗਰ ਆਪਣਾ ਬਠਿੰਡਾ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਗਿਆ ਅਤੇ ਇਹਨਾਂ ਵੱਲੋਂ ਪੁਲਿਸ ਪਾਰਟੀ ਨੂੰ ਦੇਖ ਕੇ ਪੁਲਿਸ ਪਾਰਟੀ ਉੱਤੇ ਫਾਇਰਿੰਗ ਕਰ ਦਿੱਤੀ ਗਈ। ਜੋ ਇੱਕ ਫਾਇਰ ਏਕੇ ਸੰਤਾਲੀ ਦਾ ਸੀ, ਉਹ ਪੁਲਿਸ ਦੀ ਗੱਡੀ ਦੇ ਵਿੱਚ ਲੱਗਿਆ, ਲੇਕਿਨ ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਵੱਲੋਂ ਜਦੋਂ ਫਾਇਰਿੰਗ ਕੀਤੀ ਗਈ ਤਾਂ ਇੱਕ ਵਿਅਕਤੀ ਦੇ ਗਿੱਟੇ ਦੇ ਵਿੱਚ ਜਿਹੜੀ ਉਹ ਗੋਲੀ ਲੱਗੀ, ਉਹ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਅਤੇ ਇਸ ਦੇ ਵਿੱਚ ਦੋ ਫੌਜੀ ਜਵਾਨ ਹਨ। ਆਪਣਾ ਬਠਿੰਡਾ ਪੁਲਿਸ ਵੱਲੋਂ ਪੰਜ ਨੂੰ ਮੌਕੇ ਤੇ ਹੀ ਉੱਥੋਂ ਆਪਣਾ ਗ੍ਰਿਫਤਾਰ ਕਰ ਲਿਆ ਗਿਆ, ਛੇਵੇਂ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਐਸਪੀ ਸਿਟੀ ਨੇ ਦੱਸਿਆ ਕਿ ਇਹਨਾਂ ਦੇ ਵਿੱਚ ਜਿਹੜੇ ਫੌਜੀ ਜਵਾਨ ਦੋ ਹਨ, ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਵੱਲੋਂ ਫੌਜ ਦੇ ਵਿੱਚੋਂ ਹੀ ਇਹ ਜਿਹੜੀ ਏਕੇ ਸੰਤਾਲੀ ਆ ਉਹ ਚੋਰੀ ਕੀਤੀ ਸੀ, ਜਿਸ ਨੂੰ ਲੈ ਕੇ ਹੁਣ ਇਹਨਾਂ ਵੱਲੋਂ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਡੂੰਘਾਈ ਦੇ ਨਾਲ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ। ਇਸ ਨੂੰ ਦਿਖਾ ਰਹੇ ਹਾਂ, ਭੁੱਚੋ ਵਿਖੇ ਅੱਜ ਆਪਣਾ ਇੱਕ ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਛੇ ਬਦਮਾਸ਼ ਨੇ ਜਿਹੜੇ ਉਹ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵਿਅਕਤੀ ਜ਼ਖਮੀ ਹੈ ਅਤੇ ਇਹਨਾਂ ਦੇ ਵਿੱਚ ਦੋ ਫੌਜੀ ਜਵਾਨ ਹਨ ਜੋ ਫੌਜ ਦੇ ਵਿੱਚੋਂ ਛੁੱਟੀ ਆਏ ਹੋਏ ਹਨ ਅਤੇ ਇਹਨਾਂ ਵੱਲੋਂ ਇੱਕ ਏਕੇ ਸੰਤਾਲੀ ਹੈ ਜਿਹੜੀ ਉਹ ਫੌਜ ਦੇ ਵਿੱਚੋਂ ਹੀ ਚੁਰਾਈ ਗਈ ਸੀ ਤੇ ਇਸ ਏਕੇ ਸੰਤਾਲੀ ਦੀ ਨੋਕ ਦੇ ਉੱਤੇ ਇਹਨਾਂ ਦੇ ਵੱਲੋਂ ਭੁੱਚੋ ਵਿਖੇ ਇੱਕ ਹੋਟਲ ਦੇ ਅੰਦਰ ਲੁੱਟ ਕੀਤੀ ਗਈ ਸੀ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਲਗਾਤਾਰ ਇਹਨਾਂ ਦਾ ਆਪਣਾ ਪਿੱਛਾ ਕੀਤਾ ਜਾ ਰਿਹਾ ਸੀ ਤੇ ਅੱਜ ਜਦੋਂ ਪੁਲਿਸ ਨੂੰ ਸੂਹ ਮਿਲੀ ਤਾਂ ਇਹਨਾਂ ਨੇ ਪੁਲਿਸ ਨੂੰ ਦੇਖ ਕੇ ਪੁਲਿਸ ਦੇ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਗਈ, ਜਿਸ ਦੇ ਵਿੱਚ ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਵੱਲੋਂ ਜਦੋਂ ਇਹਨਾਂ ਦੇ ਉੱਤੇ ਫਾਇਰਿੰਗ ਕੀਤੀ ਤਾਂ ਇੱਕ ਜਿਹੜਾ ਸੀਗਾ ਇੱਕ ਵਿਅਕਤੀ ਜ਼ਖਮੀ ਹੋ ਗਿਆ ਤੇ ਉਸ ਦੇ ਕੋਲੋਂ ਏਕੇ ਸੰਤਾਲੀ ਜਿਹੜੀ ਉਹ ਹੇਠਾਂ ਡਿੱਗ ਪਈ ਤੇ ਇਹਨਾਂ ਨੂੰ ਜਾ ਕੇ ਆਪਣਾ ਪੁਲਿਸ ਵੱਲੋਂ ਬਾਕੀ ਦੇ ਵਿਅਕਤੀਆਂ ਨੂੰ ਵੀ ਰਾਉਂਡ ਅਪ ਕਰ ਲਿਆ ਗਿਆ। ਹੁਣ ਇਹ ਛੇ ਬਦਮਾਸ਼ ਨੇ ਜਿਹੜੇ ਆਪਣਾ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਹਨ। ਇਹਨਾਂ ਦੇ ਵਿੱਚੋਂ ਇੱਕ ਵਿਅਕਤੀ ਜਿਹੜਾ ਉਹ ਹਸਪਤਾਲ ਵਿਖੇ ਜੇਰੇ ਇਲਾਜ ਹੈ ਤੇ ਪੰਜ ਨੂੰ ਪੁਲਿਸ ਆਪਣੀ ਆਪਣਾ ਵੀ ਆਪਣਾ ਨਾਲ ਲੈ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਐਸਪੀ ਸਿਟੀ ਨਰਿੰਦਰ ਸਿੰਘ ਤੇ ਕੀ ਸੀ ਪੂਰਾ ਮਾਮਲਾ।
ਐਨਕਾਊਂਟਰ ਹੋਇਆ, ਘਟਨਾ ਕੀ ਸੀ, ਕਿਸ ਚੀਜ਼ ਨੂੰ ਲੈ ਕੇ ਹੋਇਆ ਹੈ ਔਰ
ਕੀ ਮਾਮਲਾ ਪੂਰਾ ਜੀ? ਕਿੰਨੇ ਲੋਕ ਜ਼ਖਮੀ ਹੋਏ ਨੇ ਜੀ, ਕਿੰਨੇ ਰਾਉਂਡ ਫਾਇਰ ਹੋਏ ਨੇ?
ਇਹ ਇੱਕ, ਅ, ਪਿਛਲੇ ਦਿਨੀ ਗਿਆਰਾਂ ਤਰੀਕ ਦੀ ਇੱਕ ਘਟਨਾ ਸੀਗੀ, ਜਿਹੜੀ ਇੱਕ ਕੁਝ ਬੰਦਿਆਂ ਨੇ ਗ੍ਰੀਨ ਨਾਮ ਦਾ ਇੱਕ ਹੋਟਲ ਹੈਗਾ ਭੁੱਚੋ ਦੇ ਏਰੀਏ ਦੇ ਵਿੱਚ, ਉੱਥੇ ਇੱਕ ਇੱਕ, ਅ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਜਿਹਦੇ ਵਿੱਚ ਅ, ਜਿਹੜਾ ਹੋਟਲ ਦਾ ਮਾਲਕ ਸੀਗਾ ਉਹਦੇ ਕੋਲ ਸੱਤ ਤੋਂ ਅੱਠ ਹਜ਼ਾਰ ਰੁਪਏ ਤੇ ਨਾਲ ਜਿਹੜੇ ਚਾਰ ਮੋਬਾਈਲ ਸੀਗੇ ਮੌਕੇ ਤੋਂ ਅ, ਖੋਹ ਕੇ ਫਰਾਰ ਹੋ ਗਏ ਸੀ, ਲੁੱਟ ਕੀਤੀ ਸੀਗੀ ਇਹਨਾਂ ਨੇ। ਜਿਸ ਸਬੰਧ ਦੇ ਵਿੱਚ ਅਸੀਂ ਥਾਣਾ ਕੈਂਟ ਦੇ ਵਿੱਚ ਮੁਕੱਦਮਾ ਨੰਬਰ ਚੌਵੀ under section of robbery Arms Act ਦੇ ਤਹਿਤ ਮੁਕੱਦਮਾ ਦਰਜ ਕੀਤਾ ਸੀਗਾ। ਅ, ਉਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਡੀਐਸਪੀ ਸਿਟੀ ਟੂ ਸਰਬਜੀਤ ਸਿੰਘ ਜੀ, ਨਾਲ ਇਹਨਾਂ ਦੇ ਇੰਚਾਰਜ ਸੀਆਈਏ ਵਨ ਇੰਸਪੈਕਟਰ ਕੁਲਦੀਪ ਸਿੰਘ ਜੀ ਤੇ ਇੰਚਾਰਜ ਸੀਆਈਏ ਟੂ ਇੰਸਪੈਕਟਰ ਕਰਨਦੀਪ, ਇਹਨਾਂ ਦੀ ਟੀਮਾਂ ਬਣਾਈਆਂ ਗਈਆਂ ਸੀਗੀਆਂ, ਕਿਉਂਕਿ ਸੈਂਸੇਸ਼ਨਲ ਵਾਰਦਾਤ ਸੀਗੀ। ਉਹਦੇ ਵਿੱਚ ਜਿਹੜੀ ਲੁੱਟ ਕੀਤੀ ਸੀਗੀ, ਉਹਦੇ ਵਿੱਚ ਇੱਕ ਏਕੇ ਸੰਤਾਲੀ ਵੀ ਲੈ ਕੇ ਆਏ ਸੀਗੇ ਬੰਦੇ। ਸੋ ਇਸ ਮੁਕੱਦਮਾ ਦੀ ਇਨਵੈਸਟੀਗੇਸ਼ਨ ਦੇ ਸਬੰਧ ਦੇ ਵਿੱਚ ਸਾਡੇ ਕੋਲ ਅੱਜ ਇਨਫੋਰਮੇਸ਼ਨ ਸੀਗੀ ਅ, ਕਿ ਇਹ ਜਿਹੜੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਛੇ ਬੰਦੇ ਨੇ, ਇਹ ਭੁੱਚੋ ਦੇ ਏਰੀਆ ਦੇ ਵਿੱਚ ਜਿਹੜੇ ਹੈਗੇ ਨੇ ਘੁੰਮ ਰਹੇ ਨੇ। ਸੋ ਸਾਡੀ ਜਿਹੜੀ ਅ, ਪੁਲਿਸ ਪਾਰਟੀ ਸੀਗੀ, ਸੀਆਈਏ ਦੀ ਸੀਆਈਏ ਇੰਚਾਰਜ ਵਨ ਦੀ ਟੀਮ ਸੀਗੀ, ਉਹਨਾਂ ਨੇ ਤੁਰੰਤ ਅ, ਜਿਹੜੇ ਹੈਗੀ ਹੈ ਐਕਸ਼ਨ ਕੀਤਾ ਤੇ ਉਹ ਆਪਣੀ ਜਿਹੜੀ ਰੇਡ ਵਾਸਤੇ ਰੈਡੀ ਹੋ ਗਏ। ਜਦੋਂ ਇਹ ਅਸੀਂ ਇਸ ਏਰੀਆ ਦੇ ਵਿੱਚ, ਇਸ ਇਲਾਕੇ ਦੇ ਵਿੱਚ ਆਏ ਤਾਂ ਇੱਥੇ ਇਹ ਗੱਡੀ ਦੇ ਵਿੱਚ ਖੜੇ ਸੀਗੇ, ਜਿਹੜੀ ਓਕਟਰਾ ਗੱਡੀ ਸੀਗੀ, ਉਹਦੇ ਵਿੱਚ ਛੇ ਦੇ ਛੇ ਦੋਸ਼ੀ ਬੈਠੇ ਸੀਗੇ ਤੇ ਇਹਨਾਂ ਨੇ ਪੁਲਿਸ ਦੀ ਗੱਡੀ ਦੇਖ ਕੇ, ਜਿਹੜੀ ਹੈਗੀ ਹੈ ਸਤਵੰਤ ਫਰੰਟ ਸੀਟ ਤੇ ਬੈਠਾ ਸੀਗਾ ਡਰਾਈਵਰ ਦੇ ਨਾਲ ਵਾਲੀ ਸੀਟ ਦੇ ਉੱਪਰ, ਉਹਨੇ ਗੱਡੀ ਦੇ ਜਿਹੜੀ ਬਾਰੀ ਖੋਲ ਕੇ ਤੇ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤਾ, ਜਿਹੜੀ ਕਿ ਸਾਡੀ ਗੱਡੀ ਦੇ ਜਿਹੜੀ ਕੰਡਕਟਰ ਸਾਈਡ ਜਿਹੜਾ ਹੈਗਾ ਪਹਿਲੇ ਹੀ ਖਿੜਕੀ ਦੇ ਨ- ਨੀਚੇ ਲੱਗਿਆ। ਉਸ ਤੋਂ ਬਾਅਦ ਜਦੋਂ ਰਿਟੈਲੀਏਸ਼ਨ ਦੇ ਵਿੱਚ ਸਾਡੇ ਪੁਲਿਸ ਪਾਰਟੀ ਨੇ ਫਾਇਰ ਕੀਤੇ, ਸਾਡੇ ਵੱਲੋਂ ਦੋ ਫਾਇਰ ਦੇ ਵਿੱਚ ਕੀਤੇ ਗਏ ਆ। ਇੱਕ ਫਾਇਰ ਜਿਹੜਾ ਸੀਗਾ ਗੱਡੀ ਦੀ ਬਾਰੀ ਦੇ ਵਿੱਚ ਲੱਗਿਆ, ਫ- ਜਿਹੜੀ ਕੰਡਕਟਰ ਸਾਈਡ ਹੈ। ਦੂਸਰਾ ਫਾਇਰ ਜਿਹੜਾ ਹੈਗਾ ਇਹਦੀ ਖੱਬੀ ਲੱਤ ਦੇ ਪਿੰਜਣੀ ਦੇ ਉੱਪਰ ਲੱਗਿਆ ਸੀਗਾ। ਉਸ ਤੋਂ ਬਾਅਦ ਫਾਇਰ ਲੱਗਣ ਤੋਂ ਬਾਅਦ ਜਿਹੜੀ ਇਹਦੀ ਏਕੇ ਸੰਤਾਲੀ ਇਹਨੇ ਹੱਥ 'ਚ ਫੜੀ ਹੋਈ ਸੀਗੀ, ਉਹ ਥੱਲੇ ਡਿੱਗ ਪਈ ਤੇ ਅਹ, ਸਾਡੀ ਪੁਲਿਸ ਪਾਰਟੀ ਨੇ ਤੁਰੰਤ ਜਿਹੜੇ ਐਕਸ਼ਨ ਦੇ ਵਿੱਚ ਹੋ ਕੇ ਇਹਨਾਂ ਨੂੰ ਛੇ ਦੋਸ਼ੀਆਂ ਜਿਹੜੇ ਸੀਗੇ, ਬਾਕੀ ਦੇ ਪੰਜ ਦੋਸ਼ੀ, ਇਹਨਾਂ ਨੂੰ ਓਵਰਪਾਵਰ ਕਰ ਲਿਆ। ਤੇ ਜਿਹੜਾ ਸਤਵੰਤ ਸੀਗਾ, ਇਹ ਕੋਟਸ਼ਮੀਰ ਦਾ ਰਹਿਣ ਵਾਲਾ, ਜਿਹਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ। ਇਹਨੂੰ ਅਸੀਂ ਫਰਦਰ ਸਾਡੀ ਪੁਲਿਸ ਪਾਰਟੀ ਵੱਲੋਂ ਸਿਵਲ ਹਸਪੀਟਲ ਬਠਿੰਡਾ ਦੇ ਵਿਖੇ ਟ੍ਰੀਟਮੈਂਟ ਵਾਸਤੇ ਭੇਜ ਦਿੱਤਾ ਹੈ। ਤੇ ਕੁੱਲ ਇਸ ਹੁਣ ਅ, ਇਸ ਵਾਰਦਾਤ ਨੂੰ ਇਹ ਛੇ ਬੰਦੇ ਜਿਹੜੇ ਦੋਸ਼ੀ ਅੰਜਾਮ ਨੇ, ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਅਸੀਂ ਇਹਨਾਂ ਨੂੰ ਰਾਉਂਡ ਅਪ ਕਰ ਲਿਆ। ਇਹਦੇ ਵਿੱਚ ਇੱਕ ਦੋਸ਼ੀ ਜਿਹੜਾ ਹੈਗਾ ਸਿਵਲ ਹਸਪੀਟਲ ਬਠਿੰਡਾ ਰੈਫਰ ਕੀਤਾ ਕਰ ਦਿੱਤਾ ਗਿਆ ਹੈ। ਜਿਹੜੇ ਇਹ ਏਕੇ ਸੰਤਾਲੀ ਰਾਈਫਲ ਸੀਗੀ, ਇਹ ਦੋ ਇਹਦੇ ਵਿੱਚ ਦੋਸ਼ੀ ਜਿਹੜੇ ਹੈਗੇ ਨੇ ਉਹ ਸਰ ਆਰਮੀ ਦੇ ਵਿੱਚ ਸਰਵ ਕਰਦੇ ਨੇ। ਇੱਕ ਅ, ਸੰਦੀਪ ਅ, ਨਾਮ ਦਾ ਵਿਅਕਤੀ ਹੈ ਤੇ ਦੂਸਰਾ ਜਿਹੜਾ ਹੈਗਾ ਗੁਰਦੀਪ ਹੈ, ਸੁਨੀਲ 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 ਐਂਡ ਗੁਰਦੀਪ। ਜਿਹੜਾ ਸੁਨੀਲ ਹੈ ਮੁਕਤਸਰ ਦਾ ਰਹਿਣ ਵਾਲਾ ਤੇ ਜਿਹੜਾ ਗੁਰਦੀਪ ਹੈ ਇਹ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਹੈ। ਇਹ ਇਹ ਮੁੱਢਲੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਆਇਆ ਕਿ ਜਿਹੜੇ ਇਹ ਸੁਨੀਲ ਨੇ ਆਪਣੀ ਆਰਮੀ ਯੂਨਿਟ ਦੇ ਵਿੱਚੋਂ ਇਹ ਏਕੇ ਸੰਤਾਲੀ ਜਿਹੜੀ ਸੀਗੀ ਅ, ਛੁਪਾ ਲਈ ਸੀ, ਚੋਰੀ ਕਰ ਲਈ ਸੀਗੀ। ਤੇ ਉਹ ਉਸ ਤੋਂ ਬਾਅਦ ਜਦੋਂ ਇਹ ਇਹ, ਇਹ, ਅ, ਅ, ਗਿਆਰਾਂ ਤਰੀਕ ਦੇ ਦਿਨ ਇਹ ਕੋਟਸ਼ਮੀਰ ਇਕੱਠੇ ਹੋਏ ਸੀਗੇ ਸਤਵੰਤ ਦੇ ਘਰੇ, ਇਹਨਾਂ ਨੇ ਸਾਰੀ ਪਲੈਨਿੰਗ ਕੀਤੀ ਸੀਗੀ ਲੁੱਟ ਕਰਨ ਦੀ ਵਾਰਦਾਤ ਨੂੰ ਅੰਜਾਮ ਦੇ ਵਾਸਤੇ। ਇਹ ਦੋ ਤਿੰਨ ਜਗ੍ਹਾ ਦੇ ਉੱਪਰ ਪਹਿਲਾਂ ਗਏ ਇਹਨਾਂ ਨੇ ਅ, ਗਏ ਸੀਗੇ, ਬਟ ਜਦੋਂ ਇਹਨਾਂ ਨੇ ਦੇਖਿਆ ਵੀ ਹੋਟਲ ਗ੍ਰੀਨ ਵਾਲਾ ਜਿਹੜਾ ਸੌਫਟ ਟਾਰਗੇਟ ਸੀਗਾ, ਤੇ ਇਹਨਾਂ ਨੇ ਹੋਟਲ ਗ੍ਰੀਨ ਦੇ ਅੰਦਰ ਵੜ ਕੇ ਜਿਹੜਾ ਹੈਗਾ ਉਹਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਤਾਂ ਅੱਜ ਛੇ ਛੇ ਇਸ ਲੁੱਟ ਦੀ ਵਾਰਦਾਤ ਨੂੰ ਅਸੀਂ ਜਿਹੜਾ ਹੈਗਾ ਟਰੇਸ ਕਰ ਲਿਆ। ਇਹਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਛੇ ਦੇ ਛੇ ਦੋਸ਼ੀ ਗ੍ਰਿਫਤਾਰ ਕਰ ਲਏ ਨੇ ਤੇ ਜਿਹੜਾ ਛੇਵਾਂ ਦੋਸ਼ੀ ਸਤਵੰਤ ਹੈਗਾ, ਉਹਦੇ ਪੈਰ 'ਤੇ ਗੋਲੀ ਲੱਗਣ ਕਰਕੇ ਉਹਨੂੰ ਸਿਵਲ ਹਸਪੀਟਲ ਬਠਿੰਡਾ ਵਿਖੇ ਉਹਦਾ ਟ੍ਰੀਟਮੈਂਟ ਚੱਲ ਰਿਹਾ।
ਸਰ, ਸੀਸੀਟੀਵੀ 'ਚ ਤਿੰਨ ਜਣਾਂ ਦੀ ਫੁਟੇਜ ਆ ਜੀ, ਬਾਕੀ ਤਿੰਨ ਦਾ ਕੀ ਰੋਲ ਸੀਗਾ?
ਇਹਦੇ ਵਿੱਚ ਕੁਝ ਬੰਦੇ ਬਾਹਰ ਖੜੇ ਸੀਗੇ, ਜੇ- ਜਿਹੜੀ ਗੱਡੀ ਜਿਹੜੀ ਯੂਜ਼ ਕੀਤੀ ਸੀਗੀ ਓਪਟਰਾ ਗੱਡੀ, ਕੁਝ ਬੰਦੇ ਉਹਦੇ ਤੇ ਸੀਗੇ।
ਇੱਕ ਇਹਨਾਂ ਨੇ ਵਾਰਦਾਤ ਦੇ ਵਿੱਚ ਇੱਕ ਬੁਲਟ ਮੋਟਰਸਾਈਕਲ ਵੀ ਯੂਜ਼ ਕੀਤਾ, ਜਿਹੜਾ ਅ, ਰੈਕੀ ਵਾਸਤੇ ਯੂਜ਼ ਕੀਤਾ। ਸੋ ਟੋਟਲ ਇਸ ਵਾਰਦਾਤ ਦੇ ਵਿੱਚ ਛੇ ਬੰਦੇ ਜਿਹੜੇ ਇਨਵੋਲਵ ਸੀਗੇ ਸਾਰੀ ਰੈਕੀ ਦੇ ਵਿੱਚ ਤੇ ਅੰਦਰ ਜਿਹੜੇ ਜਾ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਵਿੱਚ।
ਕੋਈ ਅੱਗੇ ਵੀ ਹੋਰ ਬੰਦਾ ਟਾਰਗੇਟ ਤੇ ਸੀ ਇਹਨਾਂ ਕੋਲ, ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ?
ਆ ਮੁੱਢਲੀ ਪੁੱਛਗਿੱਛ ਦੇ ਵਿੱਚ ਤੇ ਇਹੀ ਨਿਕਲ ਕੇ ਆਇਆ ਕਿ ਇਹ ਛੇ ਬੰਦੇ ਜਿਸ ਦੇ ਕੋਟਸ਼ਮੀਰ ਇਕੱਠੇ ਹੋਏ ਸੀਗੇ ਤੇ ਇਹਨਾਂ ਨੇ ਮੁੱਢਲੀ ਜਿਹੜੀ ਮੇਨ ਟਾਰਗੇਟ ਸੀਗਾ ਲੁੱਟ ਕਰਨਾ ਹੀ ਸੀਗਾ। ਪਰ ਇੱਕ ਦੋ ਹੋਰ ਟਾਰਗੇਟ ਇਹਨਾਂ ਨੇ ਡਿਸਾਈਡ ਕੀਤੇ ਹੋਏ ਸੀਗੇ, ਜਿਨ੍ਹਾਂ ਦਾ ਅਸੀਂ ਨਾਂ ਡਿਸਕਲੋਜ਼ ਨਹੀਂ ਕਰ ਸਕਦੇ। ਪਹਿਲਾਂ ਇਹ ਉੱਥੇ ਗਏ ਸੀਗੇ, ਜਦੋਂ ਉੱਥੇ ਇਹਨਾਂ ਦੀ ਗੱਲ ਨਹੀਂ ਬਣੀ ਤਾਂ ਫਿਰ ਇਹਨਾਂ ਨੇ ਪੁੱਚੋ ਏਰੀਏ ਦੇ ਵਿੱਚ ਆ ਗਏ। ਇੱਥੇ ਵੀ ਇਹਨਾਂ ਨੇ ਇੱਕ ਹੋਰ ਜਗ੍ਹਾ ਤੇ ਟਰਾਈ ਕੀਤਾ, ਉੱਥੇ ਵੀ ਇਹ ਉਹ ਮਤਲਬ ਕੁਝ ਲੋਕ ਹੋਣ ਕਰਕੇ ਉਹ ਟਲ ਗਏ ਉੱਥੋਂ, ਤੇ ਸਭ ਤੋਂ ਸੌਫਟ ਟਾਰਗੇਟ ਜਿਹੜਾ ਗ੍ਰੀਨ ਹੋਟਲ ਵਾਲਾ ਲੱਗਿਆ, ਫਿਰ ਉਹਦੇ ਅੰਦਰ ਵੜ ਕੇ ਇਹਨਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
Thank you.